ਤੈਨੂੰ ਕਿਹਾ ਸੀ ਪਹਿਲਾਂ ਤੇ ਵਾਈਪਰ ਮਾਰ ਦੇ, ਇਹਦੇ ਬੋਲੋ ਵਾਈਪਰ ਮਾਰ ਮਾਰ ਦੇ ਵਾਈਪਰ।
ਕਈ ਵਾਰੀ ਤਾਂ ਨਾ ਐ ਲੱਗਦਾ ਹੈ, ਜਦੋਂ ਨੂੰਹ ਆਪਾਂ ਨੂੰ ਗਾਲਾਂ ਦਿੰਦੀ ਹੈ ਨਾ, ਵੀ ਇਹ ਘਰ ਕੀ ਇਹ ਪਿੰਡ ਛੱਡ ਕੇ ਵਗ ਚੱਲੀਏ।
ਮੈਂ ਕਰਦਾ ਗੱਲ ਇਹਨਾਂ ਨੂੰ, ਮੈਂ ਪੁੱਛਦਾ ਨੂੰ, ਮੈਂ ਖਿੱਚਦਾ।
ਆ ਬੁੜੀ ਨੇ।
ਕਰਨ ਨੂੰ ਤਾਂ ਸਾਰਾ ਕੁਝ ਕਰ ਸਕਦਾ, ਮੈਂ ਤੈਨੂੰ ਦੱਸਦਾ।
ਪਤਾ ਨਹੀਂ ਕੀ ਕਰੰਟ ਵੱਜਦਾ ਜਦੋਂ ਮੈਂ ਲਵੇ ਦੀ ਲੱਗਦੀ ਆ। ਨਾ ਸਾਰਾ ਪਾਣੀ ਡੋਲਦਾ ਹੋਣਾ, ਇਹਦੇ ਵਾਈਪਰ ਮਾਰ ਦੇ ਲਿਆ ਕੇ। ਸਾਰਾ ਦਿਨ ਚਵਲ ਮਾਰਨ ਨੂੰ ਲੱਗੀ ਰਹਿੰਦੀ ਆ।
ਮਾਰ ਦਿੰਨੀ ਆ ਪੁੱਤ, ਮੈਨੂੰ ਪਤਾ ਨੀ ਲੱਗਾ, ਚੱਕਰ ਜਾ ਆ ਗਿਆ, ਡਿੱਗ ਗਈ। ਕੋਈ ਨਾ, ਸੁੱਕ ਜੂ ਪਾਣੀ ਆ।
ਹਾਂ ਹਾਂ, ਸੁੱਕ ਜੂ ਪਾਣੀ ਉਹ ਆ।
ਸਾਰਾ ਦਿਨ ਕਿਉਂ ਚੜੀ ਚੜਾਈ ਰਹਿਨੀ ਆ? ਕਿੱਡੀ ਕੁ ਗੱਲ ਆ।
ਹਾਂ ਹਾਂ, ਕਿੱਡੀ ਕੁ ਗੱਲ ਆ। ਪਹਿਲਾਂ ਗਿੱਟੇ 'ਤੇ ਝਾੜੂ ਮਾਰਦਾ ਰਹਿੰਦਾ ਉਹਦਾ ਪਾਣੀ ਡੋਲਦਾ ਆ। ਦੋ ਦੋ ਚਾਰ ਚਾਰ ਕੰਮ ਇਕੱਠੇ ਵਿਗਾੜਿਆ ਕਰ।
ਕੋਈ ਨਾ, ਮੈਂ ਕਰ ਦਿੰਨੀ ਆ, ਤੂੰ ਆਰਾਮ ਕਰ ਲੈ ਜਾ ਕੇ।
ਆਰਾਮ ਕਰ ਲੂੰਗੀ, ਕਰਨ ਵੀ ਦੇਵੇਂ। ਸਾਰਾ ਦਿਨ ਤਾਂ ਦਿਮਾਗ ਚੱਕੀ ਰੱਖਦੀ ਆ। ਆ ਹੁਣ ਇਹਦੇ ਵਾਈਪਰ ਮਾਰਦੀ ਆ, ਝਾੜੂ ਲਾ ਲਈ ਨਾਲੇ ਚੱਜ ਨਾਲ। ਉਹ ਪਹਿਲਾਂ ਉੱਥੇ ਡੋਲਿਆ ਪਿਆ ਪਾਣੀ। ਹਾਏ ਹਾਏ, ਆ ਬਾਲਟੀ ਜੀ ਲੈ ਕੇ ਜਾਂਦੀ ਆ। ਨਾ ਬੁੜੀਏ, ਮੈਨੂੰ ਐ ਦੱਸ ਵੀ ਤੈਨੂੰ ਕੋਈ ਹੈ ਨਹੀਂ ਸੂਰ ਸਾਰ? ਤੈਨੂੰ ਕਿਹਾ ਸੀ ਪਹਿਲਾਂ ਇਹਦੇ ਵਾਈਪਰ ਮਾਰ ਦੇ। ਇਹਦੇ ਬੋਲੋ ਵਾਈਪਰ ਮਾਰ ਮਾਰ ਦੇ ਵਾਈਪਰ। ਫੜਾ ਮੇਰੀ ਚੁੰਨੀ ਜੀ, ਕਿੱਥੇ ਲਹੂ ਪੀਤਾਗਾ। ਮਾਰ ਦੇ ਪਹਿਲਾਂ ਇੱਥੇ, ਖੇਖਣ ਕਰੀ ਜਾਂਦੀ ਹੈ ਕਿਵੇਂ।
ਹਾਏ ਰੱਬਾ।
ਕੀ ਗੱਲ ਹੋ ਗਈ? ਅ, ਕੀ ਗੱਲ ਹੋ ਗਈ? ਤੂੰ ਜੁਲਕੀ ਜਾਨੀ ਐ?
ਜੁਲਕਣਾ ਹੀ ਆ, ਆਹੀ ਪਾਸਾ ਚੂਲਾ ਟੁੱਟਿਆ ਹੋਇਆ, ਉਸੇ ਤੇ ਹੀ ਫੇਰ ਧੱਕਾ ਮਾਰ ਗਈ ਡੈਣ।
ਅੱਛਾ।
ਆ ਜਾਂਦੇ ਅੱਜ ਮੇਰੇ। ਹਾਂ।
ਪਿੰਕੀ ਸਿੱਟ ਕੇ ਗਈ ਐ?
ਹੋਰ ਹੈ ਹੀ ਕੌਣ ਇਸ ਘਰ ਵਿੱਚ ਉਹ ਤੋਂ ਬਿਨਾ? ਅੱਜ ਮੇਰੇ ਪੁੱਤ ਨੂੰ ਆ ਜਾਂਦੇ ਸਤਨਾਮ ਨੂੰ, ਉਹਦੀ ਕੱਲੀ ਕੱਲੀ ਕਰਤੂਤ ਦੱਸੂ।
ਉਹ ਕਿਉਂ ਐਵੇਂ ਝੂਠੀਆਂ ਤਸੱਲੀਆਂ ਦਿੰਨੀ ਐ ਆਪਦੇ ਆਪ ਨੂੰ? ਤੈਨੂੰ ਕੀ ਲੱਗਦਾ ਵੀ ਸਤਨਾਮ ਤੇਰੇ ਆਖੇ ਲੱਗ ਜੂ? ਉਹ ਪਿੰਕੀ ਦੇ ਮੂਹਰੇ ਬੋਲ ਪਊ? ਭੁੱਲ ਜਾ, ਇਹ ਗੱਲ ਭੁੱਲ ਜਾ ਤੂੰ।
ਜ਼ਰੂਰ ਸੁਣੂਗਾ ਉਹ, ਚਾਹੇ ਬੋਲਦਾ ਹੀ ਆ, ਹੱਥ ਤਾਂ ਨਹੀਂ ਚੱਕਦਾ, ਨਾ ਉਹਨੂੰ ਚੱਕਣ ਦੇਵੇ। ਅੱਜ ਤਾਂ ਉਹਨੇ ਹੱਥ ਚੱਕਿਆ।
ਉਹ ਮੈਨੂੰ ਨਹੀਂ ਲੱਗਦਾ ਵੀ ਸਤਨਾਮ ਤੇਰੇ ਪੱਖ ਦੀ ਗੱਲ ਕਰ ਦੂ, ਉਹ ਤਾਂ ਉਹਦੇ ਮੂਹਰੇ ਚੂਕਦਾ ਨਹੀਂ, ਤੂੰ ਕਹਿੰਦੀ ਆ ਗੱਲ ਮੰਨ ਲੂਗਾ ਮੇਰੀ। ਚੁੱਪ ਕਰਕੇ ਬਹਿ ਜਾ, ਸੀ ਵੱਟ ਲੈ।
ਲੈ ਆ ਆ ਗਿਆ ਤੇਰਾ ਪੁੱਤ, ਆ ਸੁਣ ਲੈ ਤੇਰੀ ਮਾਂ ਦੀਆਂ ਗੱਲਾਂ, ਦੇਖ ਲੈ ਕੀ ਕਰ।
ਕੀ ਸੁਣ ਲਾ, ਮੈਂ ਤਾਂ ਜਦੋਂ ਘਰੇ ਆ ਜਾਣਾ ਤੁਹਾਡਾ ਤਾਂ ਹੀ ਕੰਜਰ ਕਿੱਤਾ ਰਹਿੰਦਾ ਹੈ, ਤੁਹਾਡੀ ਤਾਂ ਨਿੱਤ ਦੀ ਲੜਾਈ ਨਹੀਂ ਮੁੱਕਦੀ।
ਉਹ ਸਾਡੀ ਨਹੀਂ, ਇਹ ਤੁਹਾਡੀ ਆ। ਉਹ ਪੁੱਛ ਕੇ ਦੇਖ ਪਿੰਕੀ ਨੂੰ।
ਉਹ ਤੁਸੀਂ ਹੈਰਾਨ ਕਰਦੇ ਹੋ, ਮੈਨੂੰ ਸਾਰੀ ਗੱਲ ਦਾ ਪਤਾ ਹੈ। ਜਦੋਂ ਕੋਈ ਘਰੇ ਆਉਂਦਾ ਹੈ ਉਹਦੀ ਤੁਸੀਂ ਹੈਰਾਨ ਕਰਨ ਲੱਗ ਜਾਂਦੇ ਹੋ। ਕਿਸੇ ਵੇਲੇ ਦਾ ਡੱਕਾ ਤੋੜ ਲਿਆ ਕਰੋ।
ਕਿਉਂ, ਮੈਂ ਤੈਨੂੰ ਦੱਸਿਆ ਨਹੀਂ ਵੀ ਇਹ ਤਾਂ ਉਹਦੇ ਪੱਖ ਦੀ ਗੱਲ ਕਰੂਗਾ, ਉਹਦੇ ਮੂਹਰੇ ਤਾਂ ਇਹ ਪਾਣੀ ਭਰਦਾ ਹੈ, ਤੂੰ ਭਾਲਦੀ ਜਾਂ ਆਪਣੀ ਦਾ।
ਉਹ ਬਹਿ ਜਾ ਬੁੜਿਆ, ਬਹਿ ਜਾ, ਮਾੜੀ ਮੋਟੀ ਸ਼ਰਮ ਮੰਨ ਲਾ, ਲੱਗ ਜਾਣਾ ਬੋਲਣਾ।
ਉਹ ਉਹ ਪੁੱਤ ਤੂੰ ਵੀ ਸ਼ਰਮ ਮੰਨ, ਉਹ ਤੂੰ ਸਾਡੇ ਪੱਖ ਤੇ ਖੜਨਾ ਸੀ, ਤੈਨੂੰ ਕਿਵੇਂ ਪਾਲਿਆ ਸੀ ਛੋਟੇ ਜਿਹੇ ਨੂੰ, ਉਹ ਦਿਨ ਭੁੱਲ ਗਏ ਤੁਸੀਂ, ਹੁਣ ਤੂੰ ਇਹਦੇ ਮਗਰ ਲੱਗ ਗਿਆ।
ਨਾ ਕੀ ਗਾ ਪਾਇਆ ਆਹ? ਨਾ ਬੁੜੇ, ਤੈਨੂੰ ਸ਼ਰਮ ਨਹੀਂ ਹੈਗੀ? ਹੈ ਬੋਲੀ ਨਾ, ਉਹਨੂੰ ਪਾਣੀ ਵੀ ਨਹੀਂ ਪੀਣ ਦਿੰਦੇ, ਪਹਿਲਾਂ ਲੱਗ ਜਾਂਦੇ ਹੋ।
ਕਿਉਂ? ਦੇਖ ਲੈ।
ਨਾ ਰੋਣ ਨੂੰ ਕੋਈ ਮਰ ਗਿਆ ਇੱਥੇ? ਆਏ ਖੇਖਣ ਕਰਦੀ ਆ, ਦੇਖ ਹਰਾਮ ਦੀ ਕਿਵੇਂ ਖੇਖਣ ਕਰਦੀ ਆ, ਸਾਈਕਲ ਤੀਵੀਂ।
ਉਹ ਭਾਈ ਬਸ ਕਰ, ਨਾ ਬੋਲ ਬਾਹਲਾ ਤੂੰ, ਲੋਕਾਂ ਨੂੰ ਸੁਣਦੇ ਤੇਰੀਆਂ ਆਵਾਜ਼ਾਂ।
ਉਹ ਰਹਿਣ ਦੇ, ਰਹਿਣ ਦੇ ਬੁੜਿਆ, ਇਹਦਾ ਮੈਨੂੰ ਚਿੱਟੇ ਦੀ ਚਿੱਟੀ ਦਾੜੀ ਦਾ ਉਹ ਮਾਰਦਾ ਹੈ।
ਹਾਂ
ਨਹੀਂ ਤੈਨੂੰ ਵੀ ਇਹਦੇ ਨਾਲ ਹੀ ਰਲਾ ਦੂੰ ਕਿਸੇ ਦਿਨ।
ਕਿਉਂ ਆ ਸੁਣੀ ਚੱਲ ਕੋਲੇ ਖੜਾ ਆ, ਮਾਂ ਪਿਓ ਦੀ ਬੇਇੱਜ਼ਤੀ ਹੁੰਦੀ ਆ, ਕੋਈ ਖਾਸ ਗੱਲ ਨਹੀਂ।
ਆ ਚਲੋ ਜੀ, ਪਾਣੀ ਦੇਵਾਂ ਤੁਹਾਨੂੰ। ਨਾਲੇ ਉਹ ਖੜੀ ਹੋ ਕੇ ਨਾ ਕੰਮ ਕਰ ਲਾ। ਇਹਦੇ ਕਿਤੇ ਨਹੀਂ ਕੋਈ ਮਰਿਆ, ਕਿਸੇ ਦੀ ਸੁੱਖ ਨਹੀਂ ਭਾਲਦੀ, ਬਹਿ ਕੇ ਲੱਗ ਜੂ ਵੈਣ ਪਾਉਣ ਹੇ ਜਿਵੇਂ ਕੋਈ ਮਰਿਆ ਹੁੰਦਾਗਾ। ਸੁੱਖ ਮੰਗ ਲੈ ਕਰ ਕਰੇ ਤੇਰੀ।
ਚੱਲ ਖੜੀ ਹੋ, ਤੈਨੂੰ ਮੈਂ ਵੀਹ ਵਾਰੀ ਕਿਹਾ ਜੇ ਇਹਨਾਂ ਦਾ ਕੰਜਰ ਕਲੇਸ਼ ਤਾਂ ਐਵੇਂ ਜਿਵੇਂ ਰਹੂ। ਤੈਨੂੰ ਕਿੰਨੇ ਵਾਰੀ ਕਿਹਾ ਵੀ ਅੱਡ ਹੋ ਕੇ ਬਹਿ ਜਾ, ਦੋ ਰੋਟੀਆਂ ਆਪਦੀਆਂ ਦੋ ਮੇਰੀਆਂ ਲਾ ਲਿਆ ਕਰ, ਉਹ ਰੋਟੀ ਦਾ ਸੁੱਖ ਦੇ ਸਾਹ ਨਾਲ ਖਾ ਲਿਆ ਕਰੀਏ, ਆ ਨਿੱਤ ਦਾ ਕੰਜਰ ਕਲੇਸ਼ ਮੁੱਕ ਜੇ। ਨਾਲੇ ਤੂੰ ਕਿਹੜਾ ਆਖੇ ਲੱਗਦੀ ਐ, ਵਿੱਚ ਘੁਸੜੀ ਰਹਿੰਦੀ ਐ ਇਹਨਾਂ ਦੇ।
ਇੱਕੋ ਇੱਕ ਪੁੱਤ ਹੈ, ਉਹਦੇ ਨਾਲੋਂ ਵੀ ਅੱਡ ਬਹਿ ਜੀਏ।
ਉਹ ਰੋਟੀ ਤਾਂ ਅੱਡ ਹੋ ਕੇ ਖਾ ਲਾਂਗੇ, ਆ ਜੁੱਤੀਆਂ ਤਾਂ ਨਾ ਖਾਵਾਂਗੇ। ਹਜੇ ਵੀ ਆਖੇ ਲੱਗ ਜਾ।
ਆਹ ਇੱਥੇ ਮੁੜੀ ਕਰੀ ਜਾਓਗੇ ਕਿ ਕੋਈ ਕੰਮ ਵੀ ਕਰੋਗੇ?
ਕਿਉਂ ਸਾਰਾ ਦਿਨ ਕੰਮ ਭਾਲਦੇ ਆ ਪਸ਼ੂਆਂ ਵਾਂਗੂ, ਤੇ ਨਾਲੇ ਹਜੇ ਬੇਇੱਜ਼ਤੀ ਕਰਾਉਂਦੇ ਆ। ਆ ਜਾ ਮੰਜੇ ਤੇ। ਕਿੰਨਾ ਸਿਆਣਾ ਮੇਰਾ ਪੁੱਤ, ਵਾਹ ਵੀ ਵਾਹ, ਆਪਦੇ ਬਾਪੂ ਤੋਂ ਵੱਧ ਕੰਮ ਕਰਿਆ ਕਰੀ ਪੁੱਤ, ਕਿ ਪੜ੍ਹ ਕੇ ਅਫਸਰ ਲੱਗੇਗਾ।
ਲੱਗੀ।
ਹਾਂ, ਕੀ ਅਫਸਰ ਬਣੇਗਾ ਪੁੱਤ?
I S.
ਉਹ ਕਿਆ ਬਾਤ ਹੈ, ਕਿਆ ਬਾਤ ਹੈ, ਮੇਰਾ ਪੁੱਤ ਕਿੱਡੇ ਹੌਸਲੇ ਵਾਲਾ।
ਨੀ ਲੈ ਨੀ ਮੇਰਾ ਪੁੱਤ ਆ ਗਿਆ ਖੇਡ ਕੇ ਹੈ।
ਮੈਨੂੰ ਤਾਂ ਪਤਾ ਹੀ ਨਹੀਂ ਕੀ ਹੁੰਦੀ ਆ ਉਹ ਆਈ ਆਈਟਲਸਰ ਕੀ I S.
I S.
ਦੇਖ ਲੈ, ਦੇਖ ਲੈ ਭਗਵਾਨ ਨੇ ਮੇਰਾ ਪੋਤਾ ਕਿੰਨਾ ਸਿਆਣਾ ਹੈ। ਭਾਵੇਂ ਇਹਦਾ ਡੈਡੀ ਮੈਨੂੰ ਭੋ- ਭੋਰਾ ਨਹੀਂ ਬੁਲਾਉਂਦਾ, ਪਰ ਮੇਰਾ ਪੁੱਤ ਤਾਂ ਨਹੀਂ ਮੈਥੋਂ ਪਰੇ ਜਾਂਦਾ ਕਈ ਵਾਰੀ।
ਆਪਾਂ ਨੂੰ ਤਾਂ ਜੀ ਹੁਣ ਇਸੇ ਤੇ ਹੀ ਆਸਾਂ ਨੇ।
ਹਾਂ
ਜਿਵੇਂ ਚਾਵਾਂ ਲਾਡਾਂ ਨਾਲ ਆਪਾਂ ਸਤਨਾਮ ਨੂੰ ਪਾਲਿਆ ਸੀ, ਉਵੇਂ ਹੀ ਰੱਖਾਂਗੇ।
ਸਹੀ ਗੱਲ ਹੈ,
ਉਹਦੇ ਨਾਲ ਤਾਂ ਸਿਆਣਾ ਹੀ ਬਣੂ।
ਉਹ ਤਾਂ ਹੈ ਭਗਵਾਨ ਨੇ। ਕਈ ਵਾਰੀ ਤਾਂ ਨਾ ਐ ਲੱਗਦਾ ਹੈ, ਜਦੋਂ ਨੂੰਹ ਆਪਾਂ ਨੂੰ ਗਾਲਾਂ ਦਿੰਦੀ ਹੈ ਨਾ ਵੀ ਇਹ ਘਰ ਕੀ ਇਹ ਪਿੰਡ ਛੱਡ ਕੇ ਵਗ ਚਲੀਏ, ਪਰ ਮੇਰੇ ਪੋਤੇ ਦਾ ਮੈਨੂੰ ਮੋਹ ਮਾਰਦਾ ਹੈ, ਇਹਦਾ ਕਰਕੇ ਮੈਂ ਕਿਤੇ ਵੀ ਨਹੀਂ ਜਾਂਦਾ, ਇਸੇ ਕਰਕੇ ਮੈਂ ਖੜਾ ਨਹੀਂ। ਮੇਰਾ ਜੀ ਕਰਦਾ ਵੀ ਇਸ ਦੁਨੀਆ ਨੂੰ ਛੱਡ ਕੇ ਵਗ ਜਾ, ਜਿਵੇਂ ਆਪਣੀ ਨੂੰਹ ਆਪਾਂ ਨੂੰ ਤੰਗ ਕਰਦੀ ਹੈ।
ਨਾ ਤੁਸੀਂ ਰੋਟੀ ਖਾ ਲਈ ਕਿ ਇਹਦੇ ਨਾਲ ਹੀ ਗੱਲਾਂ ਮਾਰੀ ਜਾਂਦੇ ਹੋ?
ਰੋਟੀ ਰੋਟੀ ਕਿੱਥੋਂ ਖਾ ਲਈ? ਉਹ ਜਿਵੇਂ ਬੈਠਾ ਭੁੱਖਾ ਤੇ ਆਇਆ।
ਪੁੱਤ, ਜਾਂ ਰੋਟੀ ਲਿਆ ਦੇ ਜਾ ਕੇ ਅੰਦਰ।
ਲਿਆਨਾ।
ਆਦੀ ਮੰਮੀ ਨੂੰ ਕਹਿ ਦੀ ਰੋਟੀ ਪਾ ਦੂਗੀ।
ਬੋਝ ਕੇ ਕਹੀਂ ਪੁੱਤ, ਕਿਤੇ ਲੜਨਾ ਪਵੇ ਤੇਰੇ ਨਾਲ। ਤੂੰ ਤਾਂ ਖਾਇਆ ਹੀ ਹੋਏਗੀ।
ਕਿੱਥੋਂ ਖਾ ਲਈ ਜੀ, ਮੈਂ ਤਾਂ ਹਜੇ ਕੂੜਾ ਹੀ ਸੁੱਟਦੀ ਫਿਰਦੀ ਆ। ਤੁਸੀਂ ਖਾਓ ਪਹਿਲਾਂ, ਮੈਂ ਫੇਰ ਖਾ ਲੂੰਗੀ। ਹਜੇ ਤਾਂ ਬਣਾਉਣ ਲੱਗੀ ਆ।
ਮੈਂ- ਚੱਲ ਕੋਈ ਨੀ, ਜਦੋਂ ਆ ਗਈ ਖਾ ਲਾਂਗੇ, ਨਹੀਂ ਬੈਠੇ ਆ। ਮੈਨੂੰ ਤਾਂ ਲੱਗਦਾ ਨਹੀਂ ਵੀ ਉਹ ਸਿੱਧੇ ਮੂੰਹ ਫੜਾ ਦੂ ਰੋਟੀ।
ਕੋਈ ਨਾ, ਜੇਜੀਆਂ ਦਿੰਦੀ ਆ, ਖਾ ਲਓ।
ਆਹੋ, ਵਕਤ ਤਾਂ ਲੰਘਾਉਣਾ ਹੀ ਹੈ।
ਮੰਮੀ,
ਹਾਂ,
ਉਹ ਬਾਪੂ ਰੋਟੀ ਮੰਗਦਾ ਸੀ।
ਰੋਟੀ ਮੰਗਦਾ ਸੀ ਨਾ, ਸਦੇਹੀ ਲੱਗ ਗਈ ਉਹਨੂੰ ਭੁੱਖ। ਪਤਾ ਨਹੀਂ ਇਹ ਕਿਹੜੇ ਕਤੂਰੇ ਚੁੰਗਦੇ ਨੇ ਉਹਨੂੰ, ਜਿਹੜੀ ਸਦੇਹੀ ਭੁੱਖ ਲੱਗ ਜਾਂਦੀ ਹੈਗੀ। ਕੰਮ ਕਰਨ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਸਵੇਰੇ ਰੋਟੀਆਂ ਦੇ ਦੋ ਇਹਨਾਂ ਨੂੰ। ਲੈ ਫੜ, ਪਾਇਆ ਕੁੱਤੇ ਨੂੰ ਰੋਟੀ। ਨਾਲੇ ਗੱਲ ਸੁਣ ਮੇਰੀ, ਉਹਦਾ ਨਾ ਬਾਹਲਾ ਲਵੇ ਨਾ ਲੱਗਿਆ ਕਰ, ਉਹੀ ਉੱਤੇ ਉੱਤੇ ਨੂੰ ਖੰਗੀ ਜਾਂਦਾ, ਬਿਮਾਰੀ ਲਾ ਕੇ ਰੱਖ ਦੂ ਕੋਈ। ਕੰਨ 'ਚ ਪਾ ਮੇਰੀ ਗੱਲ, ਸਮਝ ਲੱਸ ਮਾਰ ਕੇ। ਸੁਣ ਗਈ ਨਾ ਤੈਨੂੰ?
ਮੈਂ ਸਮਝੀ ਵੀ ਆਨਾ ਤੇ ਮੈਂ ਦੇਖੀ ਵੀ ਆਨਾ।
ਜਾ ਫੜਾਇਆ ਫੂਕਦੇ ਉਹਨੂੰ। ਕੁੱਤੇ ਨੂੰ ਵੀ ਰੋਟੀ ਪਾਉਣ ਨੂੰ ਜੀ ਕਰਦਾ, ਇਹਨਾਂ ਨੂੰ ਕਹਿੰਦੇ ਤਾਂ ਝੱਕ ਨੂੰ ਵੀ ਜੀ ਨਹੀਂ ਕਰਦਾ। ਰੋਟੀ ਤਾਂ ਬਹੁਤ ਦੂਰ ਦੀ ਗੱਲ ਆ ਵੀ ਇਹਨਾਂ ਨੂੰ ਫੜਾ ਦੇ। ਕਿੱਥੇ ਰੋਡੇ ਲੱਗੇ ਨੇ।
ਬਾਪੂ, ਬਾਪੂ, ਰੋਟੀ ਖਾ ਲਓ।
ਹਾਂ ਪੁੱਤ। ਉਹ ਵਾਹ ਪੁੱਤ, ਲੈ ਮੇਰਾ ਸ਼ੇਰ ਰੋਟੀ।
ਹਾਂ ਬਾਪੂ।
ਵਾਹ ਪੁੱਤਰਾ, ਜਿਉਂਦਾ ਰਹਿ। ਐ ਕਦੇ ਤੇਰੇ ਪਾਪੇ ਨੇ ਨੀ ਮੈਨੂੰ ਰੋਟੀ ਫੜਾਈ ਵੀ ਆਪਦੀ ਮਾਂ ਤੋਂ ਫੜ ਕੇ ਰੋਟੀ ਤਾਂ ਫੜਾ ਦੇ। ਵਾਹ ਪੁੱਤ, ਜਿਉਂਦਾ ਰਹਿ, ਪਰਮਾਤਮਾ ਤੈਨੂੰ ਤਰੱਕੀ ਬਖਸ਼ੇ, ਬਾਹਲੀ ਵੱਡੀ ਉਮਰ ਹੋਵੇ ਮੇਰੇ ਸ਼ੇਰ ਬੱਗੇ ਦੀ ਤੇ ਵੱਡਾ ਸਾਰਾ ਅਫਸਰ ਲੱਗ ਜੇ। ਇਹ ਸੱਚੇ ਪਾਤਸ਼ਾਹ ਮੇਰੇ ਪੋਤੇ ਨੂੰ ਤੰਦਰੁਸਤੀਆਂ ਦੇ।
ਚੱਲ ਬਾਪੂ, ਮੈਂ ਖੇਡਣ ਜਾਣਾ, ਠੀਕ ਆ?
ਚੰਗਾ ਪੁੱਤ, ਖੇੜਿਆ, ਜਿਉਂਦਾ ਰਹਿ। ਵਾਹ ਪੋਤਿਆ, ਸ਼ੁਕਰ ਹੈ, ਸ਼ੁਕਰ ਹੈ, ਬੈਠੇ ਨੂੰ ਰੋਟੀ ਤਾਂ ਫੜਾਤੀ ਤੈਂ।
ਖਾ ਲਈ ਰੋਟੀ ਤੁਸੀਂ?
ਆਹੋ, ਖਾ ਲਈ। ਇੱਕ ਰੋਟੀ ਭੇਜੀ ਸੀਗੀ, ਇੱਕ ਰੋਟੀ ਨਾਲ ਭਲਾ ਮੈਨੂੰ ਕੀ ਹੁੰਦਾ? ਹੁਣ ਉਹਨੂੰ ਐ ਤਾਂ ਪਤਾ ਵੀ ਦੋ ਢਾਈ ਰੋਟੀਆਂ ਖਾ ਜਾਂਦਾ ਮੈਂ। ਤੂੰ ਐ ਕਰ, ਜਾ ਲੈ ਜਾ ਭਾਂਡੇ ਚੱਕ ਕੇ, ਹੁਣ ਤਾਂ ਉੱਥੇ ਰਸੋਈ 'ਚ ਬਹਿ ਕੇ ਖਾ ਲੈ ਰੱਜ ਕੇ ਰੋਟੀ। ਮੈਂ ਤਾਂ ਜਿਹੜੀ ਖਾਣੀ ਸੀ ਖਾ ਲਈ। ਇੱਕ ਰੋ ਇੱਕ ਰੋਟੀ ਭੇਜੀ ਆ ਲੈ।
ਚਲੋ ਕੋਈ ਨਾ ਜੀ, ਜਿਹੜੀ ਮਿਲ ਗਈ ਉਸੇ ਤੇ ਹੀ ਸਬਰ ਕਰ ਲਾ। ਨਾਲ ਤਾਂ ਮੈਂ ਭਾਂਡੇ ਧੋ ਦੂੰਗੀ ਉੱਥੇ ਹੀ, ਨਾਲੇ ਮੈਂ ਰੋਟੀ ਖਾ ਆਵਾਂ।
ਆਹੋ, ਸਬਰ ਹੀ ਕਰ ਸਕਦੇ ਆ ਆਪਾਂ, ਡਾਂਗ ਥੋੜੀ ਮਾਰ ਸਕਦੇ ਆ। ਚੱਲ ਤੂੰ ਤਾਂ ਉੱਥੇ ਰਸੋਈ 'ਚ ਬਹਿ ਕੇ ਚਾਰ ਪੰਜ ਖਾ ਜਾਂਦੀ ਹੋਏਂਗੀ ਆਪ ਰੱਜ ਕੇ। ਰੱਬਾ ਨੂੰ ਕਿਸੇ ਨੂੰ ਚੱਜ ਦੀ ਦੇ ਆ, ਸਾਡੇ ਵਰਗੀ ਨਾਲ ਨਾ ਦੀ।
ਲੈ ਰਸੋਈ ਸਾਫ਼ ਕਰਕੇ ਤੁਰ ਵੀ ਗਈ, ਪਤਾ ਨਹੀਂ ਰਸੋਈ ਚ ਉਹਦਾ ਕੀ ਦਮ ਘੁੱਟਦਾ। ਦੇਖਾਂ ਦਾਲ ਦੂਲ ਕੋਈ। ਆਹਾ ਲੈ ਇਹ ਵੀ ਖਾਲੀ, ਚੱਲ ਇਸੇ ਨਾਲ ਹੀ ਸਾਰ ਲਾਂ ਜਿਹੜੀਆਂ ਹੈ। ਹਾਏ ਨੀ ਚੰਦਰੀਏ, ਇੱਕ ਦੋ ਰੋਟੀਆਂ ਤਾਂ ਦੇ ਦਿੰਦੀ। ਪਤਾ ਨਹੀਂ ਕਿਹੜੇ ਕਰਮਾਂ ਦਾ ਬੈਰ ਕੱਢਦੀ ਆ, ਕੰਮ ਸਾਰਾ ਦਿਨ ਭਾਲਦੀ ਆ ਤੇ ਰੋਟੀ ਇੱਕ ਵੀ ਨਹੀਂ ਮੈਨੂੰ। ਮੈਨੂੰ ਹਜੇ ਕਹਿੰਦਾ ਤੂੰ ਅੰਦਰ ਜਾ ਕੇ ਰੱਜ ਕੇ ਰੋਟੀਆਂ ਖਾਏਂਗੀ। ਤੈਨੂੰ ਕੀ ਦੱਸਾਂ ਵੀ ਮੇਰੇ ਵਾਸਤੇ ਤਾਂ ਇੱਕ ਵੀ ਨਹੀਂ ਹੈਗੀ। ਚੱਲ ਮਣਾ, ਪਾਣੀ ਦੀ ਘੁੱਟ ਪੀ ਕੇ ਸਾਰ ਲਾ।
ਉਹ ਬੱਸ ਕਰ, ਬਾਹਲਾ ਨਾ ਪਾ, ਇੰਨਾ ਮੈਥੋਂ ਖਿੱਚੀ ਨਹੀਂ ਜਾਂਦੀ ਇਹ। ਥੋੜਾ ਪਾ ਦੇ, ਇੱਕ ਗੇੜਾ ਹੋਰ ਲੱਗ ਜੂ, ਹੋਰ ਕੀ ਹੈ।
ਬਸ ਇੱਕ ਫੂਸ ਜਾਓ ਵੀ ਪਾ ਲੈਣ ਦੇ, ਫਿਰ ਦੁਬਾਰੇ ਗੇੜਾ ਲੱਗੂਗਾ।
ਉਹ ਨਹੀਂ ਨਹੀਂ, ਕੋਈ ਨਹੀਂ, ਇੰਨਾ ਮੈਥੋਂ ਖਿੱਚਿਆ ਨਹੀਂ ਜਾਣਾ ਫਿਰ। ਹਾਂ, ਉਹ ਤੂੰ ਉਹ ਖੜੀ ਹੋ ਪਾ ਮਾਨੇ, ਕਿੰਨਾ ਕੁ ਚਿਰ ਆਪਾਂ ਡਰ ਡਰ ਕੇ ਰਹਾਂਗੇ? ਆ ਫੜ, ਐਨਕ ਵੀ ਟੁੱਟ ਜਾਣੀ ਸੀ ਤੇਰੀ ਤਾਂ। ਸੱਟ ਫੇਟ ਤਾਂ ਨਹੀਂ ਵੱਜੀ?
ਨਾ ਨਾ।
ਬਸ ਫਿਰ ਕੋਈ ਨਹੀਂ। ਦੇਖ, ਉਹ ਤਾਂ ਬਗਾਨੀ ਹੈ, ਸਤਨਾਮ ਤਾਂ ਆਪਣਾ ਪੁੱਤ ਹੈ, ਉਹ ਤਾਂ ਆਪਣੇ ਤੇ ਤਰਸ ਖਾਊਗਾ। ਆਪਾਂ ਉਹਨੂੰ ਕਹਿੰਦੇ ਵੀ ਜਾਂ ਤਾਂ ਕੋਈ ਕੰਮ ਵਾਲੀ ਰੱਖ ਲੈ, ਨਹੀਂ ਫਿਰ ਬਹੂ ਨੂੰ ਕਹਿ।
ਬੋਲੋ ਨਾ, ਸਤਨਾਮ ਘਰੇ ਹੀ ਹੈ, ਜੇ ਸੁਣ ਜੇ ਸੁਣ ਲਿਆ ਨਵਾਂ ਕਲੇਸ਼ ਖੜਾ ਕਰ ਲੂ। ਚੁੱਪ ਕਰ ਜਾ।
ਉਹ ਫਿਰ ਐ ਹੁਣ ਕਿੰਨਾ ਕੁ ਚਿਰ ਚੱਲੂਗਾ? ਮੈਂ ਵੀ ਤਾਂ ਬੁੜਾ ਹੋ ਗਿਆ, ਨਾਲੇ ਹੁਣ ਐ ਸੱਟਾਂ ਖਾ ਕੇ ਬਹਿ ਜਾਂਗੇ, ਫੇਰ ਕਿਸੇ ਨੇ ਨਹੀਂ ਸਿਆਣਨਾ ਆਪਾਂ ਨੂੰ।
ਲੈ ਉਹ ਆਉਂਦੇ ਆ ਗਿਆ ਹੂੰ।
ਚੱਲ ਕੋਈ ਨਹੀਂ, ਮੈਂ ਰੇੜੀ ਸੱਟਿਆ ਵਾਂ, ਤੂੰ ਬੋਲੀ ਨਾ ਚੱਲ।
ਨਾ ਕੀ ਸਰਨ ਚੁਗਲੀਆਂ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ ਤੁਹਾਨੂੰ?
ਇਹ ਚੁਗਲੀਆਂ ਨੇ ਭਾਈ। ਉਹ ਦੇਖ, ਉਹ ਤੇਰੀ ਮਾਂ ਦੇ ਸੱਟ ਵੱਜੀ, ਸਾਰਾ ਦਿਨ ਹੁਣ ਸਾਥੋਂ ਕੰਮ ਨਹੀਂ ਹੁੰਦਾ। ਹੁਣ ਤੁਸੀਂ ਕੰਮ ਧੰਦਾ ਆਪਦਾ ਆਪ ਸੰਭਾਲੋ, ਸਾਨੂੰ ਤਾਂ ਬੈਠਿਆਂ ਨੂੰ ਦੋ ਰੋਟੀਆਂ ਦਿਓ।
ਅੱਛਾ, ਬੈਠਣ ਨੂੰ ਦਈਏ ਤੁਹਾਨੂੰ ਰੋਟੀਆਂ।
ਹਾਂ,
ਆਹ ਸੁਣ ਲਓ ਜੀ, ਤਰਸ ਦੀਆਂ ਗੱਲਾਂ ਕਰਦੇ ਸੀ ਇਹ। ਇਹਨਾਂ ਨੂੰ ਐ ਕਰੋ, ਇੱਥੇ ਇਹਨਾਂ ਦੀ ਮੂਰਤੀ ਬਣਾ ਲਓ, ਇਹਨਾਂ ਦੀ ਇੱਥੇ ਬਿਠਾ ਲਓ, ਇਹਨਾਂ ਨੂੰ ਬੈਠਿਆਂ ਨੂੰ ਪੂਜਾ ਕਰੋ, ਆਰਤੀ ਕਰਿਆ ਕਰੋ ਇਹਨਾਂ ਦੀ ਸਵੇਰੇ ਸ਼ਾਮ।
ਮੈਂ ਯਾਰ ਬੈਠਿਆਂ ਨੂੰ ਬਾਪੂ ਤੁਹਾਡੇ ਗੋਲੀ ਵੱਜੀ ਆ, ਤੁਸੀਂ ਡੱਕਾ ਕੰਮ ਕਰ ਲੋਗੇ? ਕੀ ਹੋਇਆ ਤੁਹਾਨੂੰ?
ਹੋਇਆ ਉਹ ਪੁੱਤ ਹੁਣ ਹੋਇਆ ਆ। ਤੇਰੀ ਮਾਂ ਲੰਗੜੀ ਲੰਗੜੀ ਦੇ ਕਿੰਨਾ ਕੰਮ ਕਰਦੀ ਆ, ਮੈਂ ਬੁੜਾ ਹੋ ਗਿਆ, ਸਾਰੀ ਉਮਰ ਕਮਾਇਆ ਸੀ, ਹੁਣ ਤਾਂ ਸਾਨੂੰ ਮੰਜੇ ਤੇ ਬਹਿ ਜਾਣ ਦਿਓ।
ਅਖੇ ਲੰਗੜੀ ਲੰਗੜੀ, ਇਹ ਜਿੱਦਾਂ ਦੀ ਮੈਂ ਵਿਆਹੀ ਹੋਈ ਆ ਉਦੋਂ ਦੀ ਉਹ ਲੰਗੜੀ ਆ। ਇਹ ਲੰਗੜਦੀ ਨੇ ਨਹੀਂ ਲੋਟ ਆਉਂਦੀ ਲੰਗੜੋ ਜੀ। ਹਾਂ ਨਾ ਤੂੰ ਹਾਂ ਨੀ ਵਾਲਾ ਮੂੰਹ ਕਰਕੇ ਖੜ ਜਾਨੀ ਆ ਲਾ ਕੇ ਲਾਵਾ ਲੁੱਤੀਆਂ।
ਉਹ ਭਾਈ
ਨਾ ਕੋਈ ਕੰਮ ਕਰਨ ਨੂੰ ਤਾਂ ਤੂੰ ਮਰ ਜਾਨੀ ਆ, ਮੌਤ ਪੈ ਜਾਂਦੀ ਆ ਤੈਨੂੰ। ਆ ਗੱਲਾਂ ਕਰਾਉਣ ਨੂੰ ਤੂੰ ਵੀਹਾਂ ਵਰਗੀਆਂ।
ਉਹ ਵੀ
ਇੱਕ ਆ ਬਾਬਾ ਬੁੜਿਆ, ਤੂੰ ਤਾਂ ਸ਼ਰਮ ਕਰ ਲੈ, ਤੂੰ ਸ਼ਰਮ ਕਰ, ਇਹਦੇ ਮਗਰ ਲੱਗ ਕੇ ਜਨਾਨੀ ਦੇ ਮਗਰ ਤੂੰ ਵੀ ਉਹੋ ਜਿਹੀਆਂ ਗੱਲਾਂ ਕਰੀ ਜਾਂਦਾ ਰਹਿਣਾ।
ਹੱਦ ਹੋ ਗਈ ਭਾਈ ਤੇਰੇ ਵਾਲੀ ਤਾਂ, ਤੂੰ ਤਾਂ ਬੋਲਣੋਂ ਵੀ ਨਹੀਂ ਹਟਦੀ। ਅਸੀਂ ਸ਼ਰਮ ਕਰ ਲਈਏ, ਸ਼ਰਮ ਤਾਂ ਤੂੰ ਕਰ ਭਾਈ ਜਿਹੜੀ ਵੱਡਿਆਂ ਦੇ ਮੂਹਰੇ ਬੋਲ।
ਜੇ ਤੁਸੀਂ ਕੰਮ ਕਰੋ ਕਾਹਨੂੰ ਕੋਈ ਬੋਲੇ? ਕੋਈ ਵੀ ਨਹੀਂ ਬੋਲਦਾ, ਕੰਮ ਕਰੋ ਆਪਦਾ।
ਆਹੋ ਪੁੱਤ ਸਤਨਾਮ,
ਤੂੰ ਇਹਨੂੰ ਵੀ ਕਹਿ ਦਿਆ ਕਰੇ ਵੀ ਚਾਹੇ ਕੰਮ ਹੀ ਕਰਾ ਲੇ, ਬੋਲ ਤਾਂ ਸਿੱਧੇ ਬੋਲ ਲਿਆ ਕਰੇ, ਕਿਵੇਂ ਕੈਂਚੀ ਵਾਂਗੂ ਚੱਲਦੀ ਐ।
ਮੇਰੀ ਤਾਂ ਆਈ ਚੱਲੂ, ਕੰਮ ਹੁੰਦਾ ਤਾਂ ਠੀਕ ਹੈ, ਨਹੀਂ ਫਿਰ ਚਲੋ ਹੋ ਜਾ ਕਿੱਥੇ ਇੱਥੋਂ। ਚਲੋ ਜੀ, ਕਹੋ ਇਹਨਾਂ ਨੂੰ।
ਜਦੋਂ ਤੁਸੀਂ ਬਹਿਬਤਾਂ ਕਰਦੇ ਹੋ ਫਿਰ ਤੁਹਾਨੂੰ ਗਾਲੀ ਕੱਢੂ ਅਗਲਾ।
ਕਿੱਥੇ ਚੱਲੋ ਸਤਨਾਮ, ਤੂੰ ਇਹਨੂੰ ਰੋਕ।
ਸਤਨਾਮ ਤੂੰ ਤਾਂ ਨਾ ਕਹਿ।
ਇਹ ਚੱਲੋ ਚੱਲੋ, ਕਿੱਥੇ ਚੱਲੀਏ ਅਸੀਂ? ਇਹ ਵੀ ਸਾਡਾ ਘਰ ਹੈ।
ਦੱਸ ਤਾਂ, ਚਲੋ ਨਿਕਲੋ।
ਘਰੋਂ ਨਿਕਲੋ, ਜਾਓ
ਹਾਂ, ਨਹੀਂ ਕੰਮ ਹੁੰਦਾ ਨਾ, ਚਲੋ
ਆਏ ਕਿਵੇਂ ਨਿਕਲ ਗਏ? ਸਾਡਾ
ਕਮਾਲ ਦੀ ਗੱਲ ਹੈ ਯਾਰ,
ਨਿਕਲੋ, ਚਲੋ
ਵੀ ਘਰ ਹੈ।
ਉਹ ਹੁਣ
ਚਲੋ
ਜਾਓ।
ਸਾਨੂੰ ਘਰੋਂ ਵੀ ਕੱਢ ਦਿਓ ਤੁਸੀਂ।
ਚਲੋ।
ਉਹ ਸਤਨਾਮ, ਨਾ ਨਾ, ਰੁਕੋ ਰੁਕੋ, ਸ਼ਰਮ ਕਰੋ, ਤੁਹਾਡੇ ਮਾਂ ਪਿਓ ਨੇ ਬਜ਼ੁਰਗ ਯਾਰ, ਐਂ ਕਿਉਂ ਕਰਦੇ ਹੋ ਤੁਸੀਂ ਇਹਨਾਂ ਨਾਲ?
ਲੈ ਦੇਖ ਲੈ ਬਈ ਭਲਾ ਮਾਨ,
ਅਸੀਂ ਕੀ ਸ਼ਰਮ ਕਰੀਏ, ਅਸੀਂ ਕੀ ਸ਼ਰਮ ਕਰੀਏ? ਸ਼ਰਮ ਤਾਂ ਇਹਨਾਂ ਨੂੰ ਨਹੀਂ।
ਓਏ ਇਹ ਹੁਣ ਕਿੰਨਾ ਕੁ ਚਿਰ ਕੰਮ ਕਰੀ ਜਾਣ ਬਜ਼ੁਰਗ ਬੰਦੇ, ਹੱਡ ਗੋਡੇ ਇਹਨਾਂ ਦੇ ਰਹੇ ਪਏ ਨੇ।
ਲੈ ਦੇਖ, ਸਾਰਾ ਦਿਨ ਅਸੀਂ ਕੰਮ ਕਰਦੇ ਦੋਨੇ ਜੀ, ਤੇ ਰੋਟੀ ਰੋਟੀ ਸਾਨੂੰ ਕੁੱਤਿਆਂ ਬਿੱਲਿਆਂ ਤੋਂ ਵੀ ਮਸਾਂ ਫੜਾਉਂਦੇ ਆ।
ਮੈਨੂੰ ਸਾਰੀ ਗੱਲ ਦਾ ਮੈਨੂੰ ਪਤਾ, ਜਿੰਨੀਆਂ ਹੁੱਜਤਾਂ ਇਹ ਦੋਨੇ ਜਾਣੇ ਭੇੜਦੇ ਆ, ਕੋਈ ਨਹੀਂ ਭੇੜਦਾ, ਸਾਰੀ ਦਿਹਾੜੀ ਲੜਾਈ ਭਾਲਦੇ ਆ।
ਸਾਡਾ ਕਸੂਰ ਤਾਂ ਦੱਸਦੇ ਸੀ ਕੀ ਕਹਿੰਦੇ ਆ ਸਾਰਾ।
ਸਾਰਾ ਕਸੂਰ ਹੀ ਸਾਡਾ, ਤੁਹਾਡਾ ਤਾਂ ਕਸੂਰ ਹੀ ਨਹੀਂ। ਮੇਰਾ ਕਸੂਰ ਆ ਮੇਰੇ ਪੇਕਿਆਂ ਦਾ।
ਆਹੋ
ਕਾਹਨੂੰ ਭਾਈ, ਚੁੱਪ ਕਰ ਜਾ ਕਰੋ ਕਿਸੇ ਵੇਲੇ, ਤੁਹਾਡੀ ਲੜਾਈ ਬਹੁਤ ਰਹਿੰਦੀ ਆ, ਰੋਜ਼ ਅਸੀਂ ਸੁਣਦੇ ਰਹਿੰਦੇ ਆ।
ਮੈਂ ਮਾਸਟਰ ਜੀ ਗੱਲ ਸੁਣੂ ਇਹ ਕਹਿਣਾ, ਜਾਂ ਤਾਂ ਇਹਨਾਂ ਨੂੰ ਸਮਝਾ ਲਓ, ਕੱਲ ਨੂੰ ਇਹ ਨਾ ਗੱਲ ਕਹੇ ਮੈਨੂੰ ਇਹ ਕੁੱਟਣਾ ਪੈ ਜੇ।
ਚਲੋ ਤੁਸੀਂ ਜਾਓ, ਮੈਂ ਸਮਝਾਉਣਾ ਇਹਨਾਂ ਨੂੰ। ਚਲੋ ਭਾਈ ਜਾਓ।
ਸਮਝਦੇ ਆ ਠੀਕ ਹੈ, ਨਹੀਂ ਉਹਨਾਂ ਨੂੰ ਕੋਈ ਤਿੱਤਰ ਹੋ ਜਾਣਗੇ ਇੱਥੋਂ। ਹਾਂ, ਆ ਸਿੱਟਾ ਹੀ ਨਾਲੇ ਉਹ ਦਾੜੀਆ।
ਦੇਖ ਲੈ, ਆ ਦੇਖੀ ਜਾਨਾ ਤੂੰ, ਦੇਖ ਲੈ ਆਹ ਹਾਲ ਆ ਸਾਡੇ ਨਾਲ, ਸਾਡੇ ਨੂੰਹ ਪੁੱਤ ਕਰਦੇ।
ਖੜ ਜਾ, ਮੈਂ ਸਮਝਾਉਣਾ ਤੈਨੂੰ ਗੱਲ, ਇੱਕ ਮਿੰਟ।
ਹਾਂ
ਬਾਕੀ ਨਾ ਉਹ ਮੇਰੀ ਗੱਲ ਸੁਣੋ, ਤੁਸੀਂ ਕਿਉਂ ਭਾਈ ਇਹਨਾਂ ਤੋਂ ਸਾਰਾ ਦਿਨ ਕੁੱਤੇ ਕੁੱਤੇ ਕਰਾਈ ਆ, ਨਾਲੇ ਧੱਕੇ ਖਾਂਦੇ ਹੋ, ਹੈ ਆ ਸਾਰਾ ਕੰਮ ਕਰਦੇ ਹੋ ਪਸ਼ੂਆਂ ਦਾ।
ਹੂੰ। ਹੁਣ ਦੱਸ, ਉਹ ਨੂੰਹ ਪੁੱਤ ਨੇ, ਅਸੀਂ ਕਿਹੜੇ ਖੂਹ ਖਾਤੇ ਡਿੱਗ ਜਾਈਏ, ਕਿੱਧਰ ਜਾਈਏ?
ਤੁਹਾਡੇ ਤੁਹਾਡੇ ਕੋਲੇ ਸਭ ਕੁਛ ਆ, ਤੁਹਾਡੇ ਤਾਂ ਇਹ ਪੈਰਾਂ ਥੱਲੇ ਹੱਥ ਦੇਣਗੇ। ਹੈ ਮੇਰੇ ਕੋਲੇ ਦੇਖ ਲੈ ਖੁੱਡ ਨਹੀਂ ਹੈਗੀ, ਮੇਰੇ ਨੂੰਹ ਪੁੱਤ ਮੇਰੀ ਕਿੰਨੀ ਸੇਵਾ ਕਰਦੇ ਆ, ਟੌਰ ਨਾਲ ਰਹਿੰਦੇ ਆ, ਸਾਨੂੰ ਕੋਈ ਬੋਲ ਕੇ ਦਿਖਾਵੇ।
ਪੈਰਾਂ ਥੱਲੇ ਹੱਥ। ਉਹ ਉਹ ਭਾਈ ਕਮੀਆਂ ਇਹ ਤਾਂ ਕਰਮਾਂ ਦੇ ਫਲ ਨੇ ਭਾਈ, ਤੇਰੇ ਚੰਗੇ ਕਰਮ ਕੀਤੇ ਐ, ਉਹ ਕੋਈ ਸਾਡੇ ਕਰਮ ਮਾੜੇ ਕੀਤੇ ਜਿਹੜਾ ਅਸੀਂ ਨੂੰਹ ਪੁੱਤ ਤੋਂ ਜੁੱਤੀਆਂ ਖਾਂਦੇ ਆ।
ਤੁਹਾਡੇ 'ਚ ਹੀ ਕਮੀਆਂ ਨੇ। ਕਰਮ ਕਾਹਨੂੰ, ਕਰਮ ਤਾਂ ਆਪਦੇ ਸਿਰ ਤੇ ਹੁੰਦੇ ਨੇ, ਕਰਮ ਤਾਂ ਬਣਾਉਣੇ ਪੈਂਦੇ ਨੇ। ਤੁਸੀਂ ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦੇ ਹੋ।
ਹੁਣ ਭਾਈ ਅਸੀਂ ਕਿਹੜੇ ਖੂਹ 'ਚ ਜਾਈਏ, ਸਾਨੂੰ ਤੂੰ ਹੀ ਰਾਹ ਦੱਸ ਦੇ, ਉਧਰ ਵਗ ਜਾਂਦੇ ਆ। ਅੱਲਾ ਦੇਖ ਲੈ, ਮੈਂ ਤੇਰੇ ਸਾਹਮਣੇ ਕਿਹੜਾ ਕਿਹੜਾ ਕੰਮ ਨਹੀਂ ਕੀਤਾ। ਰਾਤਾਂ ਨੂੰ ਟਰੈਕਟਰਾਂ ਤੇ ਉਹ ਦੂਰ ਦੂਰ ਤੱਕ ਕਿਰਾਏ ਢੋਏ ਨੇ ਮੈਂ, ਤਾਂ ਜਾ ਕੇ ਆਹ ਘਰ-ਬਾਰ ਬਣਾਇਆ, ਤੇ ਹੁਣ ਮੈਨੂੰ ਆਹ ਦਾਨ ਦਕਸ਼ਨਾ ਮਿਲਦੀ ਹੈ। ਦੱਸ ਕੀ ਕਰਾਂ ਮੈਂ?
ਉਹ ਮੈਂ ਤਾਂ ਦੇਖਦਾ ਰਿਹਾ, ਕਰਨ ਨੂੰ ਤਾਂ ਸਾਰਾ ਕੁਝ ਕਰ ਸਕਦਾ। ਮੈਂ ਤੈਨੂੰ ਦੱਸਦਾ, ਆਪਦੀ ਜ਼ਮੀਨ ਆਪਦੇ ਹਿੱਸੇ ਦੀ ਦੇ ਠੇਕੇ ਤੇ, ਔਰ ਰਾਹ ਵਾਲੀ ਬੈਠਕ 'ਚ ਬਹਿ ਜਾਓ ਦੋਹੇ ਜਾਣੇ, ਆਪਦੀਆਂ ਚਾਰ ਪਕਾਓ ਖਾਓ ਆਰਾਮ ਨਾਲ।
ਕਰ ਸਕਦਾ? ਹਾਂ।
ਤੁਸੀਂ ਕਾਹਨੂੰ ਇਹਨਾਂ ਦਾ ਘੱਟਾ ਢੋਨੇ ਹੋ, ਨਾਲੇ ਜੁੱਤੀਆਂ ਖਾਂਦੇ ਹੋ।
ਓਏ ਆ ਨਹੀਂ ਮੰਨਦੀ, ਇਹ ਨਹੀਂ ਮੰਨਦੀ। ਮੈਂ ਤਾਂ ਕਿਹਾ
ਫਿਰ ਖਾਈ ਚਲੋ ਜੁੱਤੀਆਂ, ਖਾਈ ਚਲੋ।
ਚੱਲ ਕੋਈ ਨਹੀਂ, ਸੋਚਦੇ ਆ ਤੇਰੀ ਚਾਚੀ ਨੂੰ।
ਸੋਚਣ ਵਾਲੀ ਇਹ ਚ ਕੀ ਗੱਲ ਆ? ਹੁਣ ਕਿੰਨਾ ਕੁ ਚਿਰ ਤੁਸੀਂ ਕਰੀ ਜਾਓਗੇ ਇਹਨਾਂ ਦੇ ਮੂਹਰੇ ਲੱਗ ਲੱਗ? ਤੁਸੀਂ ਇਹਨਾਂ ਨੂੰ ਆਉਂਦਿਆਂ ਨੂੰ ਸਮਾਤੀ ਕਬੀਲਦਾਰੀ, ਕਬੀਲਦਾਰੀ ਰੱਖਣੀ ਸੀ ਆਪਦੇ ਹੱਥ 'ਚ। ਉਹ ਨੂੰਹ ਹੁਣ ਤੁਹਾਡੀ ਪ੍ਰਧਾਨ ਬਣੀ ਫਿਰਦੀ ਆ।
ਚੱਲ
ਇੱਥੇ ਗਲਤੀ ਹੋ ਗਈ ਸਾਥੋਂ, ਜਿਹੜਾ ਇਹਨੂੰ ਮੂਹਰੇ ਕਬੀਲਦਾਰੀ ਚ ਕਰਤਾ ਵੀ ਚਾਰ ਅੱਖਰ ਪੜ੍ਹਿਆ ਸਾਂਭ ਲੂ, ਪਰ ਸਾਨੂੰ ਨਹੀਂ ਪਤਾ ਸੀ ਵੀ ਸਾਂਭਦਾ ਸਾਂਭਦਾ ਸਭ ਕੁਝ ਹੜੱਪ ਜੂ ਤੇ ਸਾਨੂੰ ਨੌਕਰਾਂ ਵਾਂਗੂ ਘਰ 'ਚ ਰੱਖੂ।
ਚੱਲ ਕੋਈ ਨਹੀਂ, ਆ ਹੁਣ ਜੇ ਕਿਤੇ ਇਧਰੋਂ ਫੇਰ ਮੁੜ ਕੇ ਆ ਗਏ ਸਾਡੇ ਨਾਲ ਕਲੇਸ਼ ਹੋ ਜੂ ਤੂੰ ਕੰਮ।
ਦੇਖ ਬਾਈ ਸਿਆਂ, ਅੱਗੇ ਵੀ ਮੈਂ ਤੁਹਾਡੇ ਨਾਲ ਸੀ, ਹੁਣ ਵੀ ਮੈਂ ਤੁਹਾਡੇ ਨਾਲ ਆ।
ਹਾਂ
ਜੇ ਕੋਈ ਵੀ ਲੋੜ ਆ ਨਾ ਮੈਨੂੰ ਦੱਸੋ, ਮੈਂ ਤੁਹਾਡਾ ਸਾਰਾ ਹੱਲ ਕਰਵਾ ਦੂੰ, ਮੈਂ ਤੇਰੇ ਨਾਲ ਆ।
ਠੀਕ ਹੈ।
ਹੈਂ, ਤੁਸੀਂ ਕਾਹਨੂੰ ਐਵੇਂ ਜੁੱਤੀਆਂ ਖਾਈ ਜਾਂਦੇ ਹੋ ਬੁੜੇ ਬੰਦੇ?
ਓਹੋ, ਬਹੁਤ ਗਰਮੀ ਆ ਬਾਹਰ। ਕੀ ਸਾਰਾ ਦਿਨ ਫੋਨ 'ਚ ਬੜੇ ਰਹਿੰਦੇ ਹੋ? ਕਦੇ ਦੁੱਖ ਸੁੱਖ ਦੀ ਵੀ ਕਰ ਲਿਆ ਕਰੋ।
ਹਾਂ ਦੱਸ ਕੀ ਗੱਲ ਆ?
ਨਾ ਕਦੇ ਬਾਹਰ ਨਿਕਲ ਕੇ ਦੇਖਿਆ ਹੈ? ਲੋਕ ਕੀ ਗੱਲਾਂ ਕਰਦੇ ਫਿਰਦੇ ਨੇ?
ਕੀ ਗੱਲਾਂ ਕਰਦੇ ਨੇ ਹੁਣ?
ਲੈ
ਚਾਰੇ ਪਾਸੇ ਗੱਲਾਂ ਹੀ ਸੁਣੀ ਜਾਂਦਾ, ਘਰੇ ਵੀ ਬਾਹਰ ਵੀ।
ਪਰ ਉਹ ਤਾਂ ਹੁਣ ਸੁਣਨੀਆਂ ਪੈਣਗੀਆਂ, ਗੱਲ ਕਰਾਉਂਦੇ ਨੇ ਆਪਦੇ।
ਹੁਣ ਕੀ ਕਰਾਤੀ, ਹੁਣ ਦੱਸ ਦੇ।
ਲੈ ਤਾਂ ਮੈਨੂੰ ਖਾਣਾ ਨੂੰ ਪੈ ਜਾਂਦੇ ਹੋ।
ਨਹੀਂ ਨਹੀਂ, ਮੈਂ ਵੈਸੇ ਹੀ ਪੁੱਛ ਰਿਹਾ ਵੀ ਹੁਣ ਕੀ ਨਵੀਂ ਗੱਲ ਹੋ ਗਈ ਜਿਹੜੀ ਤੈਨੂੰ ਪਤਾ ਲੱਗਿਆ, ਮੈਨੂੰ ਤਾਂ ਦੱਸ।
ਓਹੋ, ਦੱਸਦਾ ਰਹੀ ਆ ਵੀ ਉਹ ਦੇਖੋ ਉਹ ਬੁੜਾ ਉਹ ਚੌਰ ਦਾੜੀਆ ਨਾ, ਉਹਨੂੰ ਐ ਸ਼ਰਮ ਨਹੀਂ ਆਉਂਦੀ ਹੈਗੀ, ਆਪਦੇ ਪੁੱਤ ਦੀਆਂ ਗੱਲਾਂ ਬਾਹਰ ਜਾ ਕੇ ਕਰੀ ਜਾਂਦਾਗਾ।
ਕੀ ਗੱਲਾਂ ਕਰਦਾ ਮੈਨੂੰ ਸਮਝ ਨਹੀਂ ਆਉਂਦੀ, ਸਿੱਧਾ ਸਿੱਧਾ ਕਹਿ ਨਾ।
ਓਹੋ, ਪਤਾ ਨਹੀਂ ਉਹ ਕੀ ਉਹਦਾ ਨਾਮ ਆ ਬਾਬੇ ਦਾ, ਉਹਦੇ ਲਵੇ ਕਹਿ ਕੇ ਆਇਆ ਸੱਥ ਦੇ ਵਿੱਚ ਚਾਰ ਪੰਜ ਜਣੇ ਬੈਠੇ ਸੀ ਉਹਦੇ ਲਵੇ। ਉਹ ਮੈਂ ਤਾਂ ਸੁਣੀ ਆ ਬਾਹਰੋਂ, ਕਹਿੰਦਾ ਸਾਡਾ ਮੁੰਡਾ ਤਾਂ ਕੰਮ ਨਹੀਂ ਕਰਦਾ, ਗੱਲਾਂ ਜਿੰਨੀਆਂ ਮਰਜ਼ੀ ਕਰਵਾ ਲਓ, ਕਹਿੰਦਾ ਓਨੀਆਂ ਕਰ ਦੂ, ਕਹਿੰਦਾ ਸਾਨੂੰ ਰੋਟੀ ਦੇ ਫਲਾਣਾ ਸੌ ਸੌ ਗੱਲਾਂ ਕਰਕੇ ਆਇਆ ਬਾਹਰ, ਬੇਇੱਜ਼ਤੀ ਕਰਾ ਰੱਖੀ ਹੈ, ਜਮੀ ਨੀਵਾਂ ਮੂੰਹ ਕਰਾ ਰੱਖਿਆ। ਚਲੋ ਮੈਂ ਤਾਂ ਕਦੇ ਕਦੇ ਨਿਕਲਦੀ ਆ, ਤੈਂ ਤਾਂ ਰੋਜ਼ ਹੀ ਜਾਣਾ ਖੇਤ ਬੰਨੇ, ਸੱਥ 'ਚ ਵੀ ਬੈਠ ਜਾਣਾ ਕਦੇ ਜਾ ਕੇ। ਨਾ ਇਹ ਗੱਲਾਂ ਕਰਾਉਣ ਨੂੰ ਹੀ ਨੇ, ਹੁਣ ਆਹੀ ਕਸਰ ਰਹਿ ਗਈ ਸੀ, ਇਹ ਵੀ ਕੱਢਤੀ ਇਹਨਾਂ ਨੇ।
ਮੈਂ ਕਹਿੰਦਾ ਕਾਹਨੂੰ ਕਾਹਨੂੰ ਇਹ ਬੁੜੇ ਨੇ ਮੈਥੋਂ ਲੱਤਾਂ ਖਾਣੀਆਂ।
ਉਹ ਤਾਂ ਖਾਓ ਹੀ ਫਿਰ ਹੁਣ, ਉਹਦਾ ਤੇਰੀ ਢਿੱਲ ਹੈ, ਜੇ ਲੱਗੀਆਂ ਹੋਣ ਤੋਂ ਕਾਹਨੂੰ ਬੋਲਣਾ ਏ।
ਮੈਂ ਕਰਦਾ ਗੱਲ ਇਹਨਾਂ ਨੂੰ, ਮੈਂ ਪੁੱਛਦਾ ਨੂੰ, ਮੈਂ ਖਿੱਚਦਾ।
ਆ ਬੁੜੀ ਦਿੰਦੀ ਆ ਸਾਰੀਆਂ ਉਂਗਲਾਂ। ਲੈ ਹੁਣ ਲੱਗੂ ਪਤਾ, ਜਾਂਦਾ ਨਾ ਬਾਹਰ ਕਰਦਾ ਗੱਲਾਂ ਜਾ ਜਾ ਕੇ। ਆ ਜਿੰਨੀਆਂ ਸੀਖਤਾਂ ਦਿੰਦੀਆਂ, ਜਿੰਨੀਆਂ ਚੱਕਾਂ ਦਿੰਦੀਆਂ, ਬੁੜੇ ਨੂੰ ਬੁੜੇ ਦਿੰਦੀ ਆ। ਬੁੜੇ ਚ ਨੀ ਇੰਨੇ ਵਿੰਗਵਾਲ ਹੈਗੇ ਜਿੰਨੇ ਬੁੜੀ ਚ ਨੇ, ਮੈਨੂੰ ਲੱਗਦਾ ਕੱਢਣੇ ਪੈਣਗੇ। ਚੱਲ ਆਪੇ ਦਊ ਪਤਾ, ਪੱਕ ਗਿਆ ਹੁਣ ਤਾਂ।
ਹੁਣ ਕਿੱਧਰ ਚੱਲੇ ਸਰਦਾਰ ਜੀ?
ਉਹ ਕਿਉਂ, ਮੈਂ ਕਿੱਧਰ ਜਾਣਾ ਸੀ, ਸੱਥ 'ਚ ਜਾਂਦਾ ਸੀ ਬਿੰਦ ਝੱਟ, ਮਾੜਾ ਮੋਟਾ ਮਨ ਠੀਕ ਹੋ ਜਾਊਗਾ ਮੇਰਾ।
ਤੈਂ ਸੱਥ 'ਚ ਕੀ ਕਰਨਾ ਹੈ?
ਕਿਉਂ?
ਉੱਥੇ ਜਾ ਕੇ ਚੁਗਲੀਆਂ ਕਰੀ ਜਾਂਦਾ ਬੈਠ ਕੇ, ਨਾਲੇ ਗੱਲਾਂ ਬਣਾਈ ਜਾਂਦਾ ਤੂੰ ਮੇਰੀਆਂ ਵੀ ਇਹ ਮੁ- ਮੁੰਡਿਆਂ ਕੋਲੇ ਖੜਦਾ, ਕੰਮ ਨਹੀਂ ਕਰਦਾ ਡੱਕਾ, ਹੋਰ ਤੂੰ ਕਰਦਾ ਸਾਰਾ ਕੰਮ। ਕੰਮ ਤਾਂ ਮੈਂ ਹੀ ਕਰਦਾ।
ਉਹ ਕੱਲਾ ਮੈਂ ਨਹੀਂ ਕਹਿੰਦਾ, ਸਾਰਾ ਪਿੰਡ ਹੀ ਕਹਿੰਦਾ ਵੀ ਤੂੰ ਕੰਮ ਕਰਦਾ, ਤੇਰਾ ਪੁੱਤ ਨਹੀਂ ਕੰਮ ਕਰਦਾ।
ਜਿਹੜਾ ਕਹਿੰਦਾ ਉਹ ਸਾਲਾ ਲੱਗਦਾ ਤੂੰ।
ਤੇ ਫਿਰ ਮੈਂ ਕਿਹਦੇ ਕੋਲੇ ਚੁਗਲੀਆਂ ਕਰਨੀਆਂ, ਤੂੰ ਮੈਨੂੰ ਐਂ ਦੱਸ।
ਤੂੰ ਯਾਰ ਮਾਰ ਕੇ ਤਾਂ ਹੋਣਾ ਭਕਾਈ ਬਾਰੇ, ਜੇ ਹੁਣ ਤੂੰ ਤੈਨੂੰ ਮੈਂ ਦੱਸਤੀ ਗੱਲ ਬੰਦਿਆਂ ਨੂੰ, ਜੇ ਗੇਟ ਤੋਂ ਬਾਹਰ ਮੈਂ ਤੇਰੇ ਲੱਤਾਂ ਕੁੱਟੂ ਮੈਂ।
ਅੱਛਾ, ਹੁਣ ਤੂੰ ਸਾਨੂੰ ਕਹਿ- ਅੱਛਾ, ਹੁਣ ਅਸੀਂ ਬਾਹਰ ਅੰਦਰ ਵੀ ਨਹੀਂ ਜਾ ਸਕਦੇ?
ਹਾਂ, ਬੰਦਾ ਬਣ ਕੇ ਘਰੇ ਰਹਿ। ਨਹੀਂ ਜਾਣਾ ਯਾਰ, ਆਪਦਾ ਘਰੇ ਰਹਿ, ਤੁਰਿਆ ਫਿਰਦਾ ਇੱਥੇ।
ਕਮਾਲ ਦੀ ਗੱਲ ਹੈ। ਉਹ ਪੁੱਤਰਾ, ਤੂੰ ਦਿਨ ਚੇਤੇ ਕਰ ਲੈ, ਉਹ ਜਦੋਂ ਮੈਂ ਤੈਨੂੰ ਨਿੱਕੇ ਜਿਹੇ ਨੂੰ ਕਿਵੇਂ ਪਾਲਿਆ ਓਏ। ਉਹ ਤੂੰ ਮਾੜੀ ਮੋਟੀ ਲਾਜ ਰੱਖ, ਹੁਣ ਤੂੰ ਮੈਨੂੰ ਕੈਦੀ ਬਣਾਈ ਜਾਂਦਾ ਯਾਰ, ਜਿਉਂ ਜਿਉਂ ਵੱਡਾ ਹੋਈ ਜਾਂਦਾ, ਜਿੱਦਣ ਦਾ ਤੈਨੂੰ ਵਿਆਹ ਤਾਂ ਉਦੋਂ ਦਾ ਤੂੰ ਹੋਰ ਹੀ ਬਣ ਕੇ ਬਹਿ ਗਿਆ।
ਤੇਰਾ ਫਰਜ਼ ਬਣਦਾ ਸੀ ਮੈਨੂੰ ਸੰਭਾਲਣਾ, ਮੈਨੂੰ ਪਾਲਣਾ।
ਫਿਰ ਮੈਂ ਤੈਨੂੰ ਪਾਲਤਾ, ਹੁਣ ਤੇਰਾ ਵੀ ਫਰਜ਼ ਬਣਦਾ ਕੁਛ ਆਪਦੇ ਮਾਪਿਓ ਦੀ ਨਿਗਾਹ ਰੱਖਣੀ।
ਉਹ ਤੂੰ ਕੀ ਆਸਾਨ ਨਹੀਂ ਕਰ ਰਿਹਾ ਮੇਰੇ ਤੇ, ਤੇਰੀ ਜ਼ਿੰਮੇਵਾਰੀ ਸੀ ਉਹ।
ਨਾ ਅੱਛਾ, ਸਾਡਾ ਤਾਂ ਫਰਜ਼ ਬਣਦਾ ਹੈ ਤੁਹਾਨੂੰ ਸਾਂਭਣਾ, ਤੁਹਾਡਾ ਵਧੀਆ ਫਰਜ਼ ਹੈ ਇਹ ਬਾਹਰ ਜਾ ਕੇ ਆਪਦੇ ਪੁੱਤ ਦੀਆਂ ਚੁਗਲੀਆਂ ਕਰਨੀਆਂ। ਹੈ ਤਾਂ ਇਹ ਐਵੇਂ ਹੀ ਕਹਿ ਕੇ ਆਇਆ ਜੀ, ਕਹਿੰਦਾ ਉਹ ਤਾਂ ਪਤਾ ਨਹੀਂ ਕੀ ਕਹਿੰਦਾ ਨਸ਼ੇ ਵੀ ਕਰਦਾ ਹੈ। ਨਾ ਕਿਹੜੇ ਨਸ਼ੇ ਕਰਦੇ ਹੋ ਤੁਸੀਂ, ਮੈਨੂੰ ਐਂ ਦੱਸਿਓ।
ਉਹ ਭਾਈ, ਮੈਂ ਤਾਂ ਕੁਛ ਨਹੀਂ ਕਹਿੰਦਾ ਆਪਦੇ ਪੁੱਤ ਨੂੰ, ਮੈਂ ਇੰਨਾ ਥੋੜੀ ਨਹੀਂ ਦਿੰਦਾ, ਪਰ ਇਹਦੇ ਲੱਛਣ ਤੇ ਤੁਹਾਡੇ ਲੱਛਣ ਸਾਰੇ ਲੋਕਾਂ ਨੂੰ ਹੀ ਪਤਾ ਹੈ ਵੀ ਤੂੰ ਕਿੰਨਾ ਕੁ ਸਾਡੇ ਨਜ਼ਰ ਸੇ ਉਹ ਕਰਦੀ ਹੈ, ਇਹ ਸਾਨੂੰ ਕਿੰਨਾ ਕੁ ਰੱਖਦਾ ਹੈ।
ਦੇਖ ਦੇਖ ਕਿਵੇਂ ਜ਼ਬਾਨ ਚੱਲਦੀ ਐ, ਕਿਤੇ
ਉਹ
ਤੇਰਾ ਵੀ ਸਾਨੂੰ
ਦਾੜੀ 'ਚ ਹੱਥ ਪਾ ਲੈਣਾ ਤੇਰੇ, ਉਹਦੇ ਪਤਾ ਲੱਗੂ ਤੈਨੂੰ।
ਆ
ਆਹੀ ਕਸਰ ਰਹਿ ਗਈ ਹੁਣ, ਉਹ ਵੀ ਕਢਾ ਕੇ ਛੱਡੇਗਾ ਤੂੰ, ਦੱਸ ਤਾਂ ਤੈਨੂੰ।
ਹਾਂ, ਇਹ ਵੀ ਕੱਢ ਦੇਂਗੀ ਭਾਈ, ਤੂੰ ਹੁਣ ਕੱਢ ਦੇਂਗੀ। ਮੈਂ ਤਾਂ ਹੁਣ ਸੱਥ 'ਚ ਜਾਂਦਾ ਸੀ ਬਿੰਦ ਝੱਟ, ਇਹ ਵੀ ਸੋਨੂੰ ਚੁੱਭਦੀ ਹੈ।
ਕੋਈ ਲੋੜ ਨਹੀਂ, ਇੱਥੇ ਬਹਿ ਜਾ ਚੁੱਪ ਕਰਕੇ, ਜੇ ਦੋ ਰੋਟੀਆਂ ਖਾਣੀਆਂ ਨੇ। ਨਹੀਂ ਪਰ ਸੱਥ 'ਚ ਹੀ ਰਹਿ ਲਿਆ ਕਰੋ ਦੋਹੇ ਜੀ, ਉਹਨੂੰ ਵੀ ਲੈ ਜੀ ਮਰੇਲਣ ਜੀ ਨੂੰ ਨਾਲ।
ਨਾ ਸੱਥ 'ਚ ਜਾ ਕੇ ਤੈਨੂੰ ਸ਼ਰਮ ਨਹੀਂ ਆਉਂਦੀ ਮੁੰਡਿਆਂ 'ਚ ਬਹਿੰਦੇ ਨੂੰ, ਚਿੱਟੀ ਦਾੜੀ ਵਾਲੇ ਨੂੰ?
ਅੱਛਾ, ਉੱਥੇ ਮੁੰਡੇ ਖੁੰਡੇ ਬਹਿੰਦੇ ਆ, ਉਹ ਬੁੜੇ ਆਦਮੀ ਬਹਿੰਦੇ ਆ ਜਿਹੜੇ ਮੇਰੇ ਨਹਾਣ ਦੇ ਨੇ।
ਉਹ ਯਾਰ ਮੈਂ ਥੜੀ ਤੇ ਵੀਹ ਵਾਰੀ ਦੇਖਿਆ ਤੇਰੇ ਆਸੇ-ਪਾਸੇ ਮੁੰਡੇ ਖੁੰਡੇ ਨੌਜਵਾਨ ਬੈਠੇ ਹੁੰਦਾ, ਤੂੰ ਨਾ ਚ ਇਕੱਲਾ ਬੈਠਾ ਨਾ ਬੱਕਰੀਆਂ ਚ ਉੱਠ, ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ, ਕੋਈ ਨਹੀਂ ਕੋਈ ਨਹੀਂ ਪੁੱਤ, ਮੈਂ ਤਾਂ ਹੁਣ ਬੇਇੱਜ਼ਤਾ ਹੋ ਗਿਆ ਨਾ, ਤੁਸੀਂ ਬੇਇੱਜ਼ਤਾ ਕਰਤਾ ਮੈਨੂੰ, ਮੈਂ ਨਹੀਂ ਜਾਂਦਾ।
ਕਰਤੂਤਾਂ ਹੀ ਇਹੋ ਜਿਹੀਆਂ ਨੇ ਬੇਇੱਜ਼ਤੀ ਕਰਾਉਣ ਵਾਲੀਆਂ। ਨਾ ਜਾਇਆ ਕਰੋ, ਨਾ ਕਰਿਆ ਕਰੋ। ਜੇ ਫਿਰ ਘਰ ਤੋਂ ਬਾਹਰ ਪੈਰ ਪਾ ਲਿਆ ਨਾ ਤਾਂ ਆਪ ਵੀ ਆਪ ਸੋਚ ਲਾ, ਫਿਰ ਬਾਹਰ ਹੀ ਰਹੀ ਬੁੜਿਆ। ਇੰਨੀ ਗੱਲ ਦੱਸਤੀ ਤੈਨੂੰ, ਚੌਰਾ ਕਿਸੇ ਥਾਂ ਦਾ, ਸ਼ਰਮ ਨਹੀਂ ਆਉਂਦੀ।
ਚੰਗਾ। ਓਏ ਰੱਬਾ, ਓਏ ਆ ਸਾਤੋਂ ਕਿਹੜੇ ਜਨਮਾਂ ਦੇ ਪਾਪ ਹੋਏ ਨੇ ਜਿਹੜੇ ਅਸੀਂ ਹੁਣ ਇਸ ਜਨਮ 'ਚ ਭੁਗਤ ਰਹੇ ਆ। ਓ ਰੱਬਾ, ਪੁੱਤ ਵੀ ਦਿੱਤਾ, ਨੂੰਹ ਵੀ ਦਿੱਤੀ, ਉਹ ਵੀ ਕਿਹੇ ਜੇ ਦੇ ਦਿੱਤਾ ਸਾਨੂੰ। ਇਦੂ ਤਾਂ ਦੋ ਧੀਆਂ ਦੇ ਦਿੰਦਾ।
ਕਿਉਂ ਆਪਦੇ ਕਰਮਾਂ ਨੂੰ ਰੋਈ ਜਾਂਦਾ ਹੁਣ? ਕੀ ਹੋ ਗਿਆ?
ਉਹ ਸੱਥ 'ਚ ਜਾਂਦਾ ਸੀ ਤੇ ਮੁੰਡੇ ਨੇ ਉਹ ਕੁੱਤੇ ਖਾਣੀ ਕੀਤੀ ਆ ਤੇ ਰਹਿੰਦੀ ਖੁੰਦੀ ਉਹਨੇ ਤਾਂ ਜਮੇ ਕਾਸਰੀ ਕੱਢਤੀ। ਕਹਿੰਦੇ ਹੁਣ ਤੁਸੀਂ ਘਰ ਚੋਂ ਬਾਹਰ ਹੀ ਨਹੀਂ ਜਾ ਸਕਦੇ। ਜੇ ਤੂੰ ਮੇਰੇ ਆਖੇ ਲੱਗ ਜੇ, ਅੱਡ ਹੋ ਕੇ ਬਹਿ ਜਗੇ, ਪਰ ਇਹ ਸੁੱਖ ਦਾ ਸਾਹ ਆ ਜੇ, ਇਹਨਾਂ ਤੋਂ ਖਹਿੜਾ ਸੁੱਟ ਜੇ।
ਚੱਲ ਜਿਵੇਂ ਤੈਨੂੰ ਠੀਕ ਲੱਗਦਾ, ਜੇ ਅੱਜ ਵੀ ਕੁੱਤੇ ਖਾਣੀ ਕਰਾ ਕੇ ਅੱਡ ਹੋ ਕੇ ਖਾਣੀ ਆ, ਕੱਲ ਵੀ ਖਾਣੀ ਆ, ਕਰ ਲੋ ਅੱਡ, ਸੱਦ ਲੋ ਦੋ ਬੰਦੇ, ਹੋ ਜਾ ਅੱਡ। ਪਰ ਜਿਹੜੀ ਇਹ ਕੁੱਤੇ ਖਾਣੀ ਇਹਨਾਂ ਨੇ ਕਰਨੀ ਆ, ਉਹ ਤਾਂ ਅੱਡ ਹੋਇਆਂ ਨਾਲ ਵੀ ਕਰਨਗੇ।
ਬਾਪੂ, ਜਿਹੜਾ ਕੁਛ ਮੈਂ ਦੇਖ ਰਿਹਾ ਨਾ, ਮੈਨੂੰ ਸਭ ਸਮਝਦਾ।
ਹਾਂ ਪੁੱਤ।
ਬਸ ਮੈਨੂੰ ਮਾੜਾ ਜਿਹਾ ਵੱਡਾ ਹੋ ਲੈਣ ਦੋ, ਮੈਂ ਸਾਰੀਆਂ ਬੀੜੀਆਂ ਲਾਉਂਗਾ ਇਹਨਾਂ ਨਾਲ।
ਅੱਛਾ ਪੁੱਤ,
ਹਾਂ ਬਾਪੂ।
ਦੇਖ ਲੈ ਭੋਰਾ ਪਰ ਜਵਾਕ ਤੇ ਵੀ ਕਿੰਨਾ ਅਸਰ ਹੁੰਦਾ ਤੇ ਉਹਨਾਂ ਨੂੰ ਭੋਰਾ ਸਮਝ ਨਹੀਂ ਆਉਂਦੀ।
ਠੀਕ ਹੈ ਪੁੱਤ, ਸ਼ਾਬਾਸ਼ ਏ ਮੇਰਾ ਪੁੱਤ। ਦੇਖ ਫੇਰ ਆਪਾਂ ਨੂੰ ਅੱਡ ਹੋਣ ਦੀ ਕੋਈ ਲੋੜ ਨਹੀਂ, ਜਿੱਥੇ ਇੰਨਾ ਚਿਰ ਜੁੱਤੀਆਂ ਖਾ ਲੀਆਂ ਹੋਰ ਖਾ ਲੈਨੇ ਆ। ਹੋ ਗਿਆ ਮੇਰਾ ਪੋਤਾ, ਆਪੇ ਨੱਕ ਮੋੜ ਦੂ। ਸ਼ਾਬਾਸ਼ ਏ ਪੁੱਤ, ਵਾਹ ਓ ਪੁੱਤ, ਤੂੰ ਤਾਂ ਮੇਰਾ ਦਿਲ ਜਿੱਤ ਲਿਆ ਪੁੱਤ ਇਹ ਗੱਲ ਕਹਿ ਕੇ। ਸ਼ਾਬਾਸ਼।
ਜਿਉਂਦਾ ਰਹਿ ਮੇਰੇ ਪੁੱਤਾ, ਜਿਹਨੇ ਸਾਡਾ ਹੌਸਲਾ ਵਧਾਇਆ। ਅਸੀਂ ਤਾਂ ਜਮਾਂ ਹੀ ਢੇਰੀ ਢਾਹ ਗਏ ਸੀ ਵੀ ਸਾਡਾ ਕੋਈ ਵੀ ਨਹੀਂ।
ਠੀਕ ਹੈ ਪੁੱਤ, ਸ਼ਾਬਾਸ਼ ਏ ਪੁੱਤ।
ਇਹ ਆਪਣਾ ਜ਼ਰੂਰ ਸਹਾਰਾ ਬਣੂਗਾ।
ਦੇਖ ਦੇਖ ਕਿਵੇਂ ਜੱਫੀ ਪਾ ਕੇ ਬੈਠਾ, ਖੜਾ ਹੋਵੇ। ਤੈਨੂੰ ਵੀਹ ਵਾਰੀ ਸਮਝਾਇਆ, ਵੀਹ ਵਾਰੀ ਸਮਝਾਇਆ ਹੋਇਆ,
ਨਾ ਨੀ ਚੰਦਰੀਏ, ਨਾ ਨੀ
ਉਹ ਬਸ ਕਰ ਭਾਈ,
ਚੱਲ
ਚੰਦਰੀਏ, ਨਾ ਕਿਉਂ ਜਵਾਕ ਤੇ
ਕਿਉਂ ਮਾਰਦੀ ਆ ਸੌਰੀਏ?
ਵੀਹ ਵਾਰੀ ਸਮਝਾਇਆ ਵੀ ਉਹਨਾਂ ਦੇ ਲਵੇ ਨਾ ਲਾ ਕੇ ਬੈਠਾ ਕਰ। ਕਿਵੇਂ ਚਿੰਬੜ ਚਿੰਬੜ ਕੇ ਬੈਠੇ ਨੇ ਨਾ, ਕੀ ਪੱਟੀਆਂ ਪੜਾਉਂਦੇ ਸੀ ਉਹਨੂੰ?
ਉਹ ਭਾਈ ਅਸੀਂ ਕੀ ਪੱਟੀਆਂ ਪੜਾਉਣੀਆਂ, ਸਾਡਾ ਪੁੱਤ ਹੈ, ਸਾਡਾ ਖੂਨ ਹੈ, ਸਾਡਾ ਢਿੱਡ ਮੱਚਦਾ ਹੈ, ਸਾਨੂੰ ਉਹਦੇ ਨਾਲ ਤਾਂ ਹੱਸ ਖੇਡ ਲੈਣ ਦੇ।
ਹਾਂ ਹਾਂ, ਮੈਨੂੰ ਸਾਰਾ ਪਤਾ ਹੈ, ਜਿਹੜੀਆਂ ਸੀਸਾਂ ਨੂੰ ਤੁਸੀਂ ਦਿੰਦੇ ਹੋ। ਤੁਹਾਨੂੰ ਆਇਆ ਨਾ ਵੀ ਅਸੀਂ ਉਹਦੇ ਮਗਰ ਲਾ ਲਾਂਗੇ ਇਹਨੂੰ, ਮਗਰ ਮੁਗਰ ਨਹੀਂ ਮੈਂ ਲੱਗਣ ਦਿੰਦੀ।
ਉਹ ਕੋਈ ਨਹੀਂ ਭਾਈ, ਸਾਡਾ ਵੀ ਕੁਛ ਲੱਗਦਾ ਹੈ, ਅਸੀਂ ਤਾਂ ਉਹਨੂੰ ਕੋਲੇ ਬਹਾਉਨੇ ਆ।
ਕੁਛ ਨਹੀਂ ਲੱਗਦਾ ਤੁਹਾਡਾ।
ਅੱਛਾ,
ਹਾਂ, ਸ਼ਰਮ ਕਰ ਲਓ ਮਾੜੀ ਮੋਟੀ, ਜਵਾਕ ਨੂੰ ਸੀਖਤਾ ਦੇਣ ਪਏ ਨੇ ਨਾ, ਏਡਾ ਕੁ ਤਾਂ ਹੋਏਗਾਗਾ।
ਉਹ ਅਸੀਂ ਕੁਛ ਨਹੀਂ ਕਹਿੰਦੇ ਭਾਈ, ਅਸੀਂ ਤਾਂ ਆਪਦਾ ਪੋਤਾ ਸਮਝ ਕੇ ਆਪਦਾ ਪਿਆਰ ਕਰਦੇ ਆਂ।
ਕਾਨੂੰਨ ਹੀ ਕਹਿੰਦੇ ਕੁਛ, ਉਹ ਹਰ ਵਾਰੀ ਲਵੇ ਲਾ ਕੇ ਬਿਠਾ ਲੈਣਗੇ। ਨੌਤੀ ਤੋਂ ਤੁਹਾਨੂੰ ਬਿਮਾਰੀ ਲੱਗੀ ਹੋਈ ਆ, ਸਾਰਾ ਦਿਨ ਖੰਘਦਾ ਰਹਿਣਾਗਾ, ਸਭ ਕੋਈ ਬਿਮਾਰੀ ਲਾ ਕੇ ਰੱਖ ਦੋਗੇ ਜਵਾਕ ਨੂੰ।
ਹਟਾ ਦੇ ਇਹਨੂੰ।
ਖਬਰਦਾਰ ਜੇ ਮੇਰੇ ਜਵਾਕ ਦੇ ਉਹ ਕੀਤਾ ਹੁਣ।
ਚੰਗਾ ਭਾਈ, ਅਸੀਂ ਨਹੀਂ ਬੁਲਾਉਂਦੇ।
ਕਿ ਮੈਂ ਝਾਕਦੀ ਆ ਹੁਣ ਆਏ ਬੈਠੀ ਆ ਭੋਲੀ ਬਣ ਕੇ, ਜਿਵੇਂ ਕਦੇ ਮੂੰਹ 'ਚ ਕਦੇ ਬੋਲ ਹੀ ਨਹੀਂ ਨਿਕਲਿਆ ਹੁੰਦਾ।
ਉਹ ਨਹੀਂ ਬੁਲਾਉਂਦੇ,
ਉੱਠ ਕੇ ਕੋਈ ਕੰਮ ਕਰ ਲਓ ਹੁਣ, ਇੱਥੇ ਬੈਠੇ ਹੀ ਰਹਿੰਦੇ ਹੋ ਸਾਰਾ ਦਿਨ।
ਉਹ ਕਰ ਲਾਂਗੇ, ਸਾਡਾ ਖਹਿੜਾ ਛੱਡ ਦੇ, ਜਾ ਤੂੰ ਵਗ ਜਾ।
ਛੱਡਦਾ ਤੁਹਾਡਾ ਖਹਿੜਾ, ਤੇ ਕਿੱਡੀ ਜ਼ਬਾਨ ਲੱਗੀ ਆ, ਬੁੜਾ ਹੋ ਗਿਆ, ਬੋਲਣੋਂ ਹਜੇ ਵੀ ਨਹੀਂ ਹਟਦਾ ਹੈਗਾ। ਮੈਨੂੰ ਲੱਗਦਾ ਕਿਸੇ ਦਾੜੀ 'ਚ ਤੂੰ ਪਵਾ ਕੇ ਮੰਨੇਗਾ ਤੂੰ। ਖੜਾ ਹੋ ਜਾ ਹੁਣ, ਕਰ ਲੈ ਕੋਈ ਕੰਮ।
ਨੀ ਸ਼ਰਮ ਮੰਨ ਨੀ, ਤੇਰੇ ਪਿਓਆਂ ਵਰਗਾ ਤੂੰ ਆਪਦਾ ਪਿਓ ਸਮਝ ਕੇ ਹੀ ਦੇਖ ਲਾ ਵੀ ਤੂੰ ਬੋਲਦੀ ਕੀ ਆ ਤੂੰ ਸੋਚ।
ਮੈਂ ਤਾਂ ਆਈ ਬੋਲੂ, ਜਾ ਕੇ ਕੰਮ ਕਰ ਲੈ ਕੋਈ।
ਉਹ ਬਾਗਬਾਨ ਕਰ ਲੈਨੇ ਆ,
ਮੈਨੂੰ ਸਿਖਾਉਂਦੀ ਆ ਬੋਲਣਾ ਨਾ ਬੋਲਣਾ, ਮੈਂ ਜੇ ਮਰਜ਼ੀ ਬੋਲਾਂ। ਵਗ ਜਾ, ਬੋਲ, ਖੜੀ ਹੋ ਜਾ, ਹੋ ਜਾ ਖੜੀ, ਬੈਠ ਖੜੀ ਹੋ, ਚੱਲ ਚੱਲ ਜਾ ਕੇ ਕੰਮ ਕਰ।
ਤੇਰਾ
ਕਰ ਲੈ ਭਗਵਾਨ ਨੇ ਕੰਮ ਕਰ ਲੈਨੇ ਆ ਭਾਈ, ਤੂੰ ਸਾਨੂੰ
ਚੱਲ ਚੱਲ, ਤੂੰ ਵੀ ਕਰ ਲੈ ਕੰਮ।
ਕਰ ਲੈਨੇ ਆ। ਉਹ ਰੱਬਾ।
ਕੀ ਕਰਕੇ ਮਾਰ ਲਿਆ, ਸਾਹ ਦਮ ਕੱਢ ਦਿੰਦੇ ਨੇ ਸਾਰਾ ਦਿਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਸਾਡੀ ਹਰ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਵੇਂ ਤੁਸੀਂ ਸਾਡੀਆਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ, ਇਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਸਾਨੂੰ ਉਮੀਦ ਆ ਵੀ ਤੁਸੀਂ ਪੂਰਾ ਪਿਆਰ ਕਰੋਗੇ।
ਸਟੋਰੀ ਦੇ ਵਿੱਚ ਕੋਈ ਵੀ ਵੀਰ ਭਰਾ ਇਹ ਨਾ ਸਮਝੇ ਵੀ ਇਹਦੇ ਵਿੱਚ ਬੜੇ ਅਪਸ਼ਬਦ ਬੋਲੇ ਗਏ ਆ। ਇਹ ਜਿਹੜੀ ਸਟੋਰੀ ਆ, ਅੱਖੀ ਦੇਖੀ ਹੱਡ ਬੀਤੀ ਸਟੋਰੀ ਬਣਾਈ ਅਸੀਂ ਨੇ ਵੀ ਅੱਜ ਕੱਲ ਮਾਂ ਪਿਓ ਨਾਲ ਨੂੰਹਾਂ ਪੁੱਤ ਇਸ ਤਰ੍ਹਾਂ ਕਰ ਰਹੇ ਆ। ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਵਾਕਾਂ ਦੇ ਉੱਤੇ ਵੀ ਮਾੜਾ ਪ੍ਰਭਾਵ ਪਵੇ, ਫਿਰ ਪੀੜ੍ਹੀ ਦਰ ਪੀੜ੍ਹੀ ਇਹ ਕੰਮ ਚੱਲ ਪਏ ਵੀ ਪਹਿਲਾਂ ਮਾਂ ਪਿਓ ਨੂੰ ਪੁੱਤ ਕੁੱਟੀ ਗਿਆ, ਫਿਰ ਗਾਹਾਂ ਜਵਾਕ ਉਹਦਾ ਤਿਆਰ ਹੋ ਕੇ ਕੁੱਟੀ ਗਿਆ। ਇਹ ਲੈਣ ਨੂੰ ਬੰਦ ਕਰਨਾ ਚਾਹੀਦਾ। ਕਦੇ ਵੀ ਸਾਨੂੰ ਇੰਨਾ ਨਹੀਂ ਆਪਣੀ ਅਹ, ਜ਼ਮੀਰ ਤੋਂ ਗਿਰਨਾ ਚਾਹੀਦਾ ਵੀ ਅਸੀਂ ਆਪਣਾ ਰਿਸ਼ਤਾ ਭੁੱਲ ਜਾਈਏ। ਸਾਡੇ ਲਈ ਸਾਡੇ ਪਰਿਵਾਰ ਨੇ, ਸਾਡੇ ਮਾਂ ਪਿਓ ਨੇ, ਸਾਰਿਆਂ ਨੇ ਬਹੁਤ ਕੁਝ ਕੀਤਾ ਹੁੰਦਾ, ਸਾਨੂੰ ਨਹੀਂ ਭੁੱਲਣਾ ਚਾਹੀਦਾ।
I hope ਤੁਹਾਨੂੰ ਇਹ ਸਾਰੀਆਂ ਗੱਲਾਂ ਸਮਝ ਆ ਗਈਆਂ ਹੋਣਗੀਆਂ ਵੀਰੇ, ਕਿ ਉਹਦੇ ਮਾਂ-ਬਾਪ ਨੂੰ ਕਦੇ ਵੀ ਇੰਨਾ ਨੀਚੇ ਨਹੀਂ ਗਿਰਾਉਣਾ ਚਾਹੀਦਾ ਵੀ ਆਪਾਂ ਉਹਨਾਂ ਦੀਆਂ ਨਜ਼ਰਾਂ ਨਜ਼ਰਾਂ 'ਚ ਇੰਨੇ ਗਿਰ ਜਾਈਏ ਵੀ ਕਦੇ ਉੱਠ ਨਾ ਸਕੀਏ। Thank you so much. ਬਾਕੀ ਰਿਸ਼ਤਿਆਂ ਦੀ ਕਦਰ ਕਰਿਆ ਕਰੋ ਵੀਰੇ। ਧੰਨਵਾਦ।
ਧੰਨਵਾਦ ਜੀ। ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਸਾਡੇ ਚੈਨਲ ਦਾ ਨਾਮ ਹੈ Master khuddi।
ਖੁਸ਼ੀ।